Ears with over
hello, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ 'ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਵਾ ਸੱਤ ਦਾ ਟਾਈਮ ਹੋ ਗਿਆ ਜੀ। ਸਹਿਜ ਵਰਗੇ ਜਾਇਆ ਗੁਰਦੁਆਰੇ ਅਤੇ ਆਪਾਂ ਉੱਠੇ ਹਾਂ ਹਾਲੇ। ਮੈਂ ਤਾਂ ਮੈਂ ਤਾਂ ਸੱਤ ਵਜੇ ਉੱਠੀ ਹੈਗੀ। ਸਹਿਜ ਵਰਗੇ ਗੁਰਦੁਆਰੇ ਜਾ ਆਏ ਆ ਅਤੇ ਝਾੜੂ ਪੋਚਾ ਕਰ ਲਿਆ ਉੱਠ ਕੇ ਜੀ, ਬਸ ਇੰਨਾ ਕੁ ਟਾਈਮ ਲੱਗਿਆ। ਅਤੇ ਮੈਂ ਨਹਾ ਕੇ ਰੋਟੀ ਬਣਾਉਣੀ ਆ ਹੁਣ। ਹੋਰ ਵਧੀਆ, ਠੀਕ ਠਾਕ ਹੈ ਜੀ। ਸਹਿਜ ਬੈਠਾ ਸੀ, ਪੜ੍ਹੀ ਜਾਂਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅਤੇ ਤੁਹਾਡੇ ਭਾਜੀ ਗਏ ਦੁਕਾਨ 'ਤੇ ਬਾਹਰ ਖੋਲ੍ਹਣ। ਆਪਾਂ ਨਹਾ ਕੇ ਰੋਟੀ ਬਣਾਉਣੇ ਆ ਅਤੇ ਹੁਣ ਮੈਂ ਹਾਲੇ ਬੈਠੀ ਸੀ ਉੱਠ ਕੇ, ਚਾਹ ਪੀ ਕੇ, ਘੰਟਾ ਸਾਰਾ ਇਹਦੇ 'ਤੇ ਲਾ ਲਿਆ। ਚਲ ਮੈਂ ਕਿਹਾ ਕੰਮ ਕਰ ਲਈਏ, ਕਿਉਂਕਿ ਜੀ ਪਹਿਲਾਂ ਦਿਨ ਦੀ ਸ਼ੁਰੂਆਤ ਹੋ ਜਾਂਦੀ ਹੈ ਸਵੇਰੇ ਗੁਰਦੁਆਰੇ ਜਾ ਕੇ ਆਉਣ ਨਾਲ, ਫਿਰ ਉਸ ਤੋਂ ਬਾਅਦ ਰੋਟੀ ਬਣਾ ਲਈ, ਰੋਟੀ ਬਣਾ ਕੇ, ਖਾ ਕੇ, ਪੀ ਕੇ, ਨਹਾ ਕੇ ਅਤੇ ਫਿਰ ਉਸ ਤੋਂ ਬਾਅਦ ਜੀ ਨੌ ਕੁ ਵਜੇ ਨੂੰ ਸਾਰੇ ਇੱਧਰ ਦੇ ਕੰਮ ਕਰਕੇ ਆਪਾਂ ਦੁਕਾਨ 'ਤੇ ਚਲੇ ਜਾਂਦੇ ਹਾਂ। ਦੁਕਾਨ 'ਤੇ ਤਾਂ ਫਿਰ ਜੀ ਦੋ ਢਾਈ ਵੱਜ ਜਾਂਦੇ ਆ ਹੈ ਨਾ। ਕੋਈ ਵੀ ਸਾਰਾ ਦਿਨ ਸਿਲਾਈ ਵਾਲੇ ਕੱਪੜੇ ਕਾਫੀ ਆ ਜਾਂਦੇ ਆ ਹੁਣ ਅਤੇ ਕਾਫੀ ਟਾਈਮ ਇੰਨਾ ਵੀ ਨਹੀਂ ਫਰੀ ਹੁੰਦੇ ਗੇ।
ਮੰਮੀ, ਰੋਟੀ ਬਣਾਉਂਦੇ ਬਣਾਉਂਦੇ ਜਿਹੜਾ ਮੈਂ ਪਾਠ ਕਰਦਾ ਉਹ ਭੁੱਲ ਗਈ।
ਹਾਂ, ਸਹਿਜ ਵੀ ਪਾਠ ਕਰ ਲੈਂਦਾ ਜੀ ਨਹਾ ਕੇ ਅਤੇ ਉੱਥੇ ਕਈ ਵਾਰ ਦੁਕਾਨ 'ਤੇ ਜਾ ਕੇ ਕਰ ਲੈਂਦਾ, ਕਈ ਵਾਰ ਘਰੇ ਕਰ ਲੈਂਦਾ। ਅਤੇ ਕਈ ਸੂਟ ਕਾਹਲ ਵਾਲੇ ਹੁੰਦੇ ਆ, ਕਈ ਕਿਵੇਂ ਹੁੰਦੇ ਆ ਹੈ ਨਾ ਜੀ। ਅਤੇ ਕੱਲ੍ਹ ਤਾਂ ਫਿਰ ਸਾਰਾ ਦਿਨ ਮੇਰੇ ਕੋਲ ਟਾਈਮ ਹੀ ਨਹੀਂ ਸੀਗਾ। ਮੈਂ ਢਾਈ ਸੂਟ ਦੇ ਤਕਰੀਬਨ ਤਕਰੀਬਨ ਨੇੜੇ ਕੀਤੇ, ਦੋ ਸਲਵਾਰਾਂ ਖੜ੍ਹੀਆਂ ਕਰਕੇ ਵਲ ਪਾਏ, ਪੌਂਚੇ ਰਹਿੰਦੇ ਆ ਬਸ ਉਹਨਾਂ ਦੇ ਅੱਜ। ਅਤੇ ਇੱਕ ਦੋ ਸੂਟ ਪ੍ਰੈਸ ਕਰਕੇ ਸ਼ਾਮ ਨੂੰ ਇੱਕ ਤਾਂ ਪੈਕ ਕਰਕੇ ਦੇ ਹੀ ਦਿੱਤਾ, ਇੱਕ ਹਾਲੇ ਪਿਆ ਵਾ, ਉਹ ਅੱਜ ਲੈ ਕੇ ਜਾਣਗੇ। ਅਤੇ ਹੋਰ ਵਧੀਆ ਜੀ ਹੈ ਨਾ, ਠੀਕ ਠਾਕ ਆ। ਅਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਅਤੇ ਕੁਛ ਗੱਲਾਂ ਬਾਤਾਂ ਇੱਦਾਂ ਦੀਆਂ ਹੈਗੀਆਂ ਜੀ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ, ਅਤੇ ਪਰ ਸਾਰੀ ਟਾਈਮ ਦੀ ਘਾਟ ਹੋਣ ਕਰਕੇ ਟਾਈਮ ਹੀ ਨਹੀਂ ਲੱਗਦਾ ਜੀ ਹੈ ਨਾ, ਕਿਉਂਕਿ ਟਾਈਮ ਬਹੁਤ ਹੋ ਜਾਂਦਾ, ਕੰਮ ਧੰਦੇ ਦੇ ਵਿੱਚ ਹੀ ਸਾਰਾ ਲੰਘ ਜਾਂਦਾ ਨਹੀਂ। ਅਤੇ ਅੱਖਾਂ ਤੋਂ ਪਤਾ ਨਹੀਂ ਕੀ ਚੱਕਰ ਹੈ ਜੀ, ਪਤਾ ਨਹੀਂ ਤਾਂ ਆਪਾਂ ਕੰਮ ਸਾਰਾ ਦਿਨ ਨਿਗਾਹ ਵਾਲਾ ਕਰਦੇ ਹਾਂ ਵੀ ਇਹਦੇ ਕਰਕੇ ਹੋ ਰਿਹਾ ਹੈ ਨਾ। ਅਤੇ ਦੋਨੇ ਅੱਖਾਂ ਬਹੁਤ ਜ਼ਿਆਦਾ ਐਂ ਸੁੱਜ ਜਾਂਦੀਆਂ, ਸਵੇਰੇ ਖੁੱਲ੍ਹਦੀਆਂ ਨਹੀਂ ਹੈਗੀਆਂ, ਉੱਠਣ ਵੇਲੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਨਾ। ਚਲੋ ਸਾਰਾ ਕੁਛ ਪਰਮਾਤਮਾ ਦੇ ਹੱਥ 'ਚ ਹੈ ਜੀ, ਆਪਾਂ ਕੀ ਕਰ ਸਕਦੇ ਹਾਂ ਨਾ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਤੇ ਬਸ ਮੈਂ ਰੋਟੀ ਲਾਉਣੀ ਆ, ਰੋਟੀ ਲਾ ਕੇ ਫਿਰ ਬਸ ਖਾ ਕੇ ਰੋਟੀ ਚਲੇ ਜਾਵਾਂਗੇ ਦੁਕਾਨ ਬੰਨੀ। ਤੁਹਾਡੇ ਭਾਅ ਜੀ ਦੇ ਇੱਥੇ ਇਸ ਥਾਂ 'ਤੇ ਗੁੱਟ 'ਤੇ ਭਰਿੰਡ ਲੜ ਗਈ ਉਹਨਾਂ ਦੇ ਅਤੇ ਬਾਂਹ ਬਹੁਤ ਜ਼ਿਆਦਾ ਸੁੱਜੀ ਪਈ ਹੈ, ਪਤਾ ਨਹੀਂ ਕੀ ਹੋ ਗਿਆ। ਕਫ ਦਾ ਬਟਨ ਲੱਗਿਆ ਹੋਇਆ ਸੀਗਾ ਅਤੇ ਫਿਰ ਉਹ ਵਿੱਚ ਵੜ ਗਈ ਅਤੇ ਦੋ ਤਿੰਨ ਵਾਰ ਵੜ ਗਈ ਅਤੇ ਹੱਥ 'ਤੇ ਕਾਫੀ ਸੋਜ ਹੋਈ ਪਈ ਹੈਗੀ। ਅਤੇ ਦੇਖਦੇ ਹਾਂ ਫਿਰ ਕੀ ਬਣਦਾ।
ਹੋਰ ਵਧੀਆ ਜੀ, ਚਲੋ ਮਿਲਾਂਗੇ ਫਿਰ ਤੁਹਾਨੂੰ ਥੋੜ੍ਹੇ ਚਿਰ 'ਚ, ਆਪਾਂ ਰੋਟੀ ਰੂਟੀ ਬਣਾ ਲਈਏ। ਸ਼ਾਇਦ ਦਾ ਪੀਟੀਐਮ ਕੱਲ੍ਹ ਨੂੰ ਹੈ ਸ਼ਾਇਦ, ਅੱਜ ਤਾਂ ਹਾਲੇ ਇਹਦੀ ਛੁੱਟੀ ਹੋਈ ਆ। ਅੱਜ ਹੋ ਗਈ ਪੁੱਤ ਪੱਚੀ ਤਰੀਕ,
ਯੈਸ।
ਅੱਜ ਪੱਚੀ ਤਰੀਕ ਹੋ ਗਈ ਜੀ, ਬੁੱਧਵਾਰ ਹੈ ਅਤੇ ਕੱਲ੍ਹ ਨੂੰ ਪੀਟੀਐਮ ਹੈ ਇਹਦਾ ਸਤਾਈ ਨੂੰ, ਅਤੇ ਅਠਾਈ ਨੂੰ ਸ਼ਾਇਦ ਇਹਦਾ ਸਕੂਲ ਲੱਗਣਾ ਗਾ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਥੋੜ੍ਹੇ ਚਿਰ 'ਚ।
ਹੂੰ।
ਹਾਂਜੀ, ਇਸ ਤਰ੍ਹਾਂ ਆਪਾਂ ਕਰਦੇ ਹਾਂ ਜੀ ਸੂਟ ਤਿਆਰ। ਟਾਈਮ ਬਹੁਤ ਲੱਗ ਜਾਂਦਾ ਹੈ ਨਾ ਜੀ, ਬਰੀਕੀ ਕੰਮ ਹੈ, ਫਿਰ ਵਿੱਚ ਦੀ ਆਪਾਂ ਨੂੰ ਹੋਰ ਵੀ ਕੋਈ ਕੰਮ ਹੋ ਜਾਂਦੇ ਆ। ਅਤੇ ਸੂਟ ਕੱਟਣ ਲੱਗ ਗਏ ਸੀ ਜੀ ਹੁਣ ਆਪਾਂ ਇੱਕ, ਅਤੇ ਚਲੋ ਫਿਰ ਵੀ ਜਿੰਨਾ ਕੁ ਹੋਇਆ ਆਪਾਂ ਕੀਤਾ, ਬਾਕੀ ਕੱਲ੍ਹ ਨੂੰ ਕਰਾਂਗੇ ਜੀ, ਹੈ ਨਾ। ਹੁਣ ਵੱਜ ਗਏ ਸੱਤ, ਜਾਂਦੇ ਘਰ ਨੂੰ, ਰੋਟੀ ਬਣਾਉਣੇ ਆ।
ਠੀਕ ਹੈ ਜੀ, ਫਿਰ ਹੈ ਨਾ ਕਰਦੇ ਹਾਂ ਬਲੌਗ the and ਇੱਥੇ ਹੀ। ਅਤੇ ਚੈਨਲ 'ਤੇ ਜਿਹੜੇ ਨਵੇਂ ਜੁੜਦੇ ਆ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਤੇ ਹੋਰ ਵਧੀਆ ਜੀ, ਠੀਕ ਠਾਕ ਹੈ ਨਾ। ਕੱਲ੍ਹ ਨੂੰ ਕਰ ਲਾਂਗੇ ਜਿੰਨਾ ਕੁ ਸੂਟ ਤਿਆਰ ਹੋਇਆ। ਕੰਮ ਬਾਹਲੇ ਹੋ ਜਾਂਦੇ ਆ ਜੀ, ਹੈ ਨਾ, ਤੁਹਾਨੂੰ ਦੱਸਿਆ ਹੀ ਹੈ ਨਾ। ਸਿਲਾਈ ਵਾਲੇ ਸੂਟ ਕਾਫੀ ਆਏ ਪਏ, ਉਹਦੇ ਕਰਕੇ ਫਿਰ ਐਂ ਹੋ ਜਾਂਦਾ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਚਲੋ ਠੀਕ ਹੈ ਜੀ, ਫਿਰ ਓਕੇ ਬਾਏ, ਸਤਿ ਸ਼੍ਰੀ ਅਕਾਲ।